ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਬਣਾਈ ਆਪਾਂ ਬਹੁਤ ਹੀ ਟੇਸਟੀ ਖੱਟੀ ਮਿੱਠੀ ਜੀ ਚਟਨੀ, ਜਿਹਨੂੰ ਆਪਾਂ ਲੰਬੀ ਦੇਰ ਤੱਕ ਸਟੋਰ ਕਰ ਸਕਦੇ ਹਾਂ, ਕਿਉਂਕਿ ਗਰਮੀਆਂ ਵਿੱਚ ਬੱਚੇ ਕਈ ਵਾਰੀ ਸਬਜ਼ੀ ਨਹੀਂ ਖਾਂਦੇ, ਕਿਉਂਕਿ ਸਬਜ਼ੀਆਂ ਹੁੰਦੀਆਂ ਨੇ ਕੱਦੂ, ਤੋਰੀਆਂ, ਟਿੰਡੇ, ਇਹ ਜਿਹੀਆਂ ਸਬਜ਼ੀਆਂ ਬੱਚਿਆਂ ਨੂੰ ਬਿਲਕੁਲ ਪਸੰਦ ਨਹੀਂ ਆਉਂਦੀਆਂ। ਤਾਂ ਇਹ ਆਪਾਂ ਉਹਨਾਂ ਨੂੰ ਪਰੌਂਠੇ ਨਾਲ ਦੇ ਸਕਦੇ ਹਾਂ, ਬ੍ਰੈਡ ਤੇ ਲਗਾ ਕੇ ਦੇ ਸਕਦੇ ਹਾਂ, ਤੇ ਹਰ ਤਰੀਕੇ ਦੇ ਨਾਲ ਇਹ ਬੱਚੇ ਆਰਾਮ ਨਾਲ ਖਾ ਸਕਦੇ ਆ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇਹਦੇ ਲਈ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਦੋ ਲੈ ਲਏ ਜੀ ਕੱਚੇ ਅੰਬ, ਤੇ ਉਹ ਅੱਜ ਕੱਲ੍ਹ ਆਮ ਨੇ, ਕਿਉਂਕਿ ਕਈ ਅਚਾਰ ਪਾਉਂਦੇ ਨੇ, ਬਹੁਤ ਸਾਰੀਆਂ ਚੀਜ਼ਾਂ ਆਪਾਂ ਇਹਦੀਆਂ ਤਿਆਰ ਕਰਦੇ ਹਾਂ। ਤੇ ਜਿਹੜੀ ਸਭ ਤੋਂ ਵਧੀਆ ਗੱਲ ਹੈ, ਉਹ ਇਹ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਰਾਹਤ ਦਿੰਦੇ ਨੇ। ਤੇ ਆਪਾਂ ਦੋ ਅੰਬਾਂ ਨੂੰ ਛਿੱਲ ਲਿਆ ਜੀ, ਫਿਰ ਆਪਾਂ ਇਹਦਾ ਕਰ ਲਿਆ ਜੀ ਕੱਦੂਕਸ, ਤੇ ਇਹ ਤੁਸੀਂ ਮੋਟਾ ਬਰੀਕ ਕਿਸੇ ਤਰ੍ਹਾਂ ਦਾ ਮਰਜ਼ੀ ਕਰ ਸਕਦੇ ਹੋ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਹਜੇ ਤੱਕ ਫੋਲੋ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜਲਦੀ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਫਿਰ ਆਪਾਂ ਜੀ ਲੈ ਲਾਂਗੇ ਇੱਕ ਕੜਾਹੀ, ਤੇ ਉਹਦੇ ਵਿੱਚ ਦੋ ਛੋਟੇ ਸਪੂਨ ਆਪਾਂ ਸਰ੍ਹੋਂ ਦਾ ਤੇਲ ਪਾਇਆ। ਤੁਸੀਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਹੀ ਲਿਓ, ਕਿਉਂਕਿ ਇਹਦੇ ਨਾਲ ਇਹ ਖਰਾਬ ਨਹੀਂ ਹੋਊਗਾ ਲੰਬੀ ਦੇਰ ਤੱਕ, ਤੇ ਬਹੁਤ ਵਧੀਆ ਇਹਦਾ ਕਲਰ ਤੇ ਟੇਸਟ ਹੈ ਜਿਹੜਾ ਵਧੀਆ ਆਉਂਦਾ ਹੈਗਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਸੌਂਫ, ਥੋੜ੍ਹੀ ਜਿਹੀ ਕਲੌਂਜੀ ਤੇ ਮੇਥੀ, ਇਹ ਤਿੰਨੇ ਚੀਜ਼ਾਂ ਪਾਈਆਂ ਹੈਗੀਆਂ। ਇਹਨੂੰ ਤੁਸੀਂ ਹਲਕਾ ਜਿਹਾ ਭੁੰਨ ਲੈਣਾ, ਤੇਲ ਜ਼ਿਆਦਾ ਗਰਮ ਨਾ ਹੋਵੇ, ਨਹੀਂ ਤਾਂ ਇਹ ਚੀਜ਼ਾਂ ਇੱਥੇ ਸੜ ਜਾਣਗੀਆਂ। ਉਸ ਤੋਂ ਬਾਅਦ ਆਪਾਂ ਜੀ ਇਹਦੇ ਵਿੱਚ ਪਾਇਆ ਜਿਹੜਾ ਆਪਾਂ ਅੰਬਾਂ ਦਾ ਕੀਤਾ ਸੀ ਕੱਦੂਕਸ, ਉਹਦੇ ਵਿੱਚ ਪਾਵਾਂਗੇ। ਆਪਾਂ ਸਿਰਫ ਦੋ ਹੀ ਅੰਬ ਲਏ ਆ, ਉਹਦੀ ਵੀ ਬਹੁਤ ਸਾਰੀ ਇਹ ਚਟਨੀ ਤਿਆਰ ਹੋ ਜਾਂਦੀ ਹੈ। ਤੁਸੀਂ ਆਪਦੀ ਮਰਜ਼ੀ ਦੇ ਮੁਤਾਬਕ ਲੈ ਸਕਦੇ ਹੋ। ਇਹਨੂੰ ਆਪਾਂ ਗੈਸ ਦੀ ਸਲੋ ਫਲੇਮ ਤੇ ਪਕਾਵਾਂਗੇ ਤੇ ਦੋ ਤਿੰਨ ਮਿੰਟਾਂ ਬਾਅਦ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜੂ ਤੇ ਥੋੜ੍ਹਾ ਜਿਹਾ ਪਾਣੀ ਵੀ ਇਹ ਛੱਡ ਜਾਣਗੀਆਂ। ਫਿਰ ਆਪਾਂ ਇਹਨੂੰ ਦੋ ਤਿੰਨ ਮਿੰਟ ਤੱਕ ਹੋਰ ਪਕਾਵਾਂਗੇ ਤੇ ਫਿਰ ਇਹਦੇ ਵਿੱਚ ਆਪਾਂ ਪਾਇਆ ਜੀ ਡੇਢ ਸੌ ਗ੍ਰਾਮ ਗੁੜ, ਤੇ ਗੁੜ ਆਪਾਂ ਜਿਹੜਾ ਇਹ ਕੁੱਟ ਕੇ ਪਾਇਆ ਹੈਗਾ, ਕਿਉਂਕਿ ਇਹ ਜਿਵੇਂ ਜਿਵੇਂ ਗਰਮ ਹੁੰਦਾ ਜਾਊਗਾ ਤਾਂ ਇਹਨੇ ਆਪਣੇ ਆਪ ਹੀ ਇਹਦੇ ਵਿੱਚ ਮਿਕਸ ਹੋ ਜਾਣਾ ਹੈਗਾ। ਤੇ ਦੇਖੋ ਤੁਸੀਂ ਇੱਕ ਦੋ ਮਿੰਟਾਂ ਦੇ ਬਾਅਦ ਹੀ ਇਸ ਤਰ੍ਹਾਂ ਪਤਲਾ ਹੋ ਗਿਆ, ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤਾਂ ਕਿ ਇਹ ਜਦੋਂ ਪੱਕੂਗਾ ਤੇ ਨੀਚੇ ਵਗੈਰਾ ਬਿਲਕੁਲ ਨਾ ਲੱਗੇ। ਚਾਰ ਪੰਜ ਮਿੰਟਾਂ ਤੋਂ ਬਾਅਦ ਜਿਵੇਂ ਹੀ ਗੁੜ ਮਿਕਸ ਹੋ ਗਿਆ ਤਾਂ ਇਹਨੇ ਆਪਣੇ ਆਪ ਹੀ ਕਲਰ ਛੱਡ ਦੇਣਾ, ਕੋਈ ਫੂਡ ਕਲਰ ਪਾਉਣ ਦੀ ਲੋੜ ਨਹੀਂ। ਫਿਰ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾਈ ਹੈ, ਥੋੜ੍ਹਾ ਜਿਹਾ ਨਮਕ ਪਾਇਆ ਜਿੰਨੀ ਤੁਹਾਨੂੰ ਜ਼ਰੂਰਤ ਹੋਵੇ, ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਦੇਗੀ ਮਿਰਚ ਪਾਈ ਹੈ। ਤੁਸੀਂ ਸਿੰਪਲ ਮਿਰਚ ਪਾ ਸਕਦੇ ਹੋ, ਪਰ ਇਸ ਮਿਰਚ ਨਾਲ ਕਲਰ ਹੈ ਜਿਹੜਾ ਹੋਰ ਵੀ ਜ਼ਿਆਦਾ ਵਧੀਆ ਆਉਂਦਾ ਹੈਗਾ।
ਤੇ ਫਿਰ ਇੱਕ ਮਿੰਟ ਤੱਕ ਫਿਰ ਪਕਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਡਰਾਈ ਫਰੂਟ ਕੱਟ ਕੇ ਪਾਏ ਆ, ਕਾਜੂ, ਬਦਾਮ, ਕਿਸ਼ਮਿਸ਼, ਤੁਸੀਂ ਜਿਹੜੇ ਤੁਹਾਨੂੰ ਪਸੰਦ ਆ ਉਹ ਪਾ ਸਕਦੇ ਹੋ। ਤੇ ਆਪਾਂ ਇਹਨੂੰ ਜ਼ਿਆਦਾ ਗਾੜਾ ਨਹੀਂ ਕਰਾਂਗੇ, ਥੋੜ੍ਹਾ ਜਿਹਾ ਪਤਲਾ ਹੀ ਰੱਖਾਂਗੇ, ਕਿਉਂਕਿ ਜਦੋਂ ਇਹਨੇ ਠੰਡਾ ਹੋ ਜਾਣਾ ਤਾਂ ਗਾੜਾ ਆਪਣੇ ਆਪ ਹੀ ਹੋ ਜਾਣਾ ਹੈਗਾ। ਗੈਸ ਨੂੰ ਆਪਾਂ ਕਰ ਦਾਂਗੇ ਜੀ ਬੰਦ ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਠੰਡਾ ਹੋਣ ਲਈ ਰੱਖ ਦਾਂਗੇ, ਕਿਉਂਕਿ ਗਰਮੀ ਦਾ ਮੌਸਮ ਹੈ, ਇਹਨੇ ਹੌਲੀ ਹੌਲੀ ਠੰਡਾ ਹੋ ਜਾਣਾ। ਤੇ ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਕਿਸੇ ਵੀ ਕੱਚ ਦੇ ਜਾਰ 'ਚ ਕੱਢ ਕੇ ਫਰਿੱਜ ਵਿੱਚ ਤੁਸੀਂ ਰੱਖ ਦੇਣਾ। ਇਹ ਇਹ ਨਹੀਂ ਜਲਦੀ ਜਲਦੀ ਬਿਲਕੁਲ ਵੀ ਖਰਾਬ ਨਹੀਂ ਹੋਣਾਗਾ। ਤੁਸੀਂ ਇਹਨੂੰ ਬ੍ਰੈਡ ਨਾਲ ਖਾ ਸਕਦੇ ਹੋ, ਪਰੌਂਠੇ ਨਾਲ ਖਾ ਸਕਦੇ ਹੋ, ਜਿਵੇਂ ਤੁਹਾਡਾ ਦਿਲ ਕਰੇ ਤੇ ਇਹਨੂੰ ਤੁਸੀਂ ਵਰਤ ਸਕਦੇ ਹੋ। ਬਹੁਤ ਹੀ ਵਧੀਆ ਖੱਟੀ ਮਿੱਠੀ ਚਟਨੀ ਜਿਹੜੀ ਹੈਗੀ ਹੈ, ਇਹ ਬਾਰਾਂ ਤੋਂ ਪੰਦਰਾਂ ਮਿੰਟਾਂ ਦੇ ਵਿੱਚ ਸਿਰਫ ਤਿਆਰ ਹੋ ਜਾਂਦੀ ਹੈਗੀ ਤੇ ਆਪਾਂ ਇਹਨੂੰ ਕਦੋਂ ਵੀ ਖਾ ਸਕਦੇ ਹਾਂ। ਜਿਵੇਂ ਬੱਚੇ ਬਾਹਰਲਾ ਜੈਮ ਵਗੈਰਾ ਯੂਜ਼ ਕਰਦੇ ਆ, ਉਹ ਚੀਜ਼ਾਂ ਦੀ ਬਿਲਕੁਲ ਜ਼ਰੂਰਤ ਨਹੀਂ। ਤੇ ਬਾਕੀ ਇਹ ਗਰਮੀਆਂ ਤੋਂ ਕੱਚੇ ਅੰਬ ਹੁੰਦੇ ਆ ਜਿਹੜੇ, ਬਹੁਤ ਜ਼ਿਆਦਾ ਰਾਹਤ ਦਿੰਦੇ ਆ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।